ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਵੜਿੰਗ ਦੀ ਢਾਣੀ ਦੇ ਵਿੱਚੋਂ। ਦੋਸਤੋ, ਕੋਟਕਪੂਰਾ ਤੋਂ ਮੁਕਤਸਰ ਰੋਡ ਦੇ ਉੱਤੇ ਪੈਪ ਫੈਕਟਰੀ ਦੇ ਸਾਹਮਣੇ ਦੋਸਤੋ ਬਾਈ ਦਾ ਘਰ ਹੈਗਾ। ਕੋਟਕਪੂਰੇ ਵਾਲੇ ਪਾਸੇ ਆਈਏ ਤਾਂ ਵੜਿੰਗ ਪਿੰਡ ਲੰਘ ਕੇ, ਟੂਲ ਟੈਕਸ ਲੰਘ ਕੇ ਬਾਈ ਹਰਾਂ ਦਾ ਘਰ ਆਉਂਦਾ। ਜੇ ਮੁਕਤਸਰ ਵਾਲੇ ਪਾਸਿਓਂ ਆਈਏ ਤਾਂ ਦੋਸਤੋ ਨਹਿਰਾਂ ਤੋਂ ਉਤਰ ਕੇ ਕੋਟਕਪੂਰੇ ਵਾਲੇ ਪਾਸੇ ਤਾਂ ਫੇਰ ਬਾਈ ਦੀ ਢਾਣੀ ਆਉਂਦੀ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ। ਸੋਹਣੀ ਝੋਟੀ ਆ ਦੋਸਤੋ, ਦੂਜਾ ਸੂਆ ਸੂਣੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ, ਵਧੀਆ ਬਾਈ, ਤੁਸੀਂ ਦੱਸੋ?
ਠੀਕ ਆ, ਠੀਕ ਆ, ਵਧੀਆ ਬਾਈ। ਹੋਰ ਨਾਂ ਦੱਸਿਓ ਬਾਈ ਆਪਣਾ।
ਰਾਜਵਿੰਦਰ ਸਿੰਘ ਹੈ ਜੀ ਮੇਰਾ ਨਾਮ, ਸਾਨੂੰ ਜਸਪਾਲ ਸਿੰਘ।
ਰਾਜਵਿੰਦਰ ਸਿੰਘ, ਠੀਕ ਆ। ਤੇ ਬਾਈ ਰਾਜਵਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸਿਓ।
ਚੁਰਾਨਵੇਂ ਛੇ ਤੇਤੀ ਸੋਲਾਂ ਛੇ ਅਠਾਹਠ।
ਠੀਕ ਆ, ਠੀਕ ਆ। ਤੇ ਬਾਈ ਇਹ ਝੋਟੀ ਆਪਣੇ ਘਰ ਦੀ ਆ?
ਇਹ ਘਰ ਦੀ ਹੈ ਬਾਈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਹੁਣ ਦੂਜੇ ਸੂਏ ਸੂਣਾ ਜੀ, ਪਹਿਲੇ ਸੂਏ ਆਪਣੇ ਘਰ ਦੇ ਹੀ ਸੂਈ ਹੈ।
ਠੀਕ ਆ, ਠੀਕ ਆ, ਜਾਣੀ ਕਿ ਪਹਿਲੇ ਸੂਏ ਘਰ ਦੀ ਸੀ ਤੇ ਐਤਕੀ ਦੂਜੇ ਸੂਏ ਸੂਣਾ।
ਹਾਂਜੀ,
ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹ ਪੰਦਰਾਂ ਸੌ ਲੀਟਰ ਦੁੱਧ ਕੱਢਿਆ ਜੀ ਪਿਛਲੀ ਵਾਰ ਆਪਣੇ ਕੋਲੇ।
ਪੰਦਰਾਂ ਸੋਲਾਂ ਲੀਟਰ ਦੇ ਲਗਭਗ ਦੁੱਧ ਕੱਢਿਆ।
ਹਾਂਜੀ,
ਠੀਕ ਆ। ਤੇ ਬਈ ਐਤਕੀ ਕੀ ਅਨੁਮਾਨ ਕਰਦੇ ਆ, ਕਿੰਨਾ ਕੁ ਦੁੱਧ ਪਾ ਦੂਗੀ ਦੂਜੇ ਸੂਏ?
ਇਹ ਉੱਨੀ ਵੀਹ ਲੀਟਰ ਦੇ ਅਨੁਮਾਨ ਆਈ ਸਾਨੂੰ ਕੱਢੂਗੀ ਜਿਸੇ ਵਾਲੇ ਹਿਸਾਬ ਨਾਲ ਜੀ।
ਠੀਕ ਆ, ਉੱਨੀ ਵੀਹ ਲੀਟਰ ਦਾ ਅਨੁਮਾਨ ਹੈਗਾ ਵੀ ਪਹਿਲੇ ਸੂਏ ਪੰਦਰਾਂ ਲੀਟਰ ਕੱਢਿਆ ਤਾਂ।
ਹਾਂਜੀ ਹਾਂਜੀ,
ਠੀਕ ਆ। ਤੇ ਬਾਈ ਸੀਮਨ ਕਿਹੜਾ ਲੱਗਿਆ ਅੱਗੇ ਇਹਦਾ?
ਇਹ ਸਰਕਾਰੀ ਸੀਮਨ ਲੱਗੇ।
ਸਰਕਾਰੀ ਸੀਮਨ ਤੋਂ ਅੱਗੇ ਗੱਭਣ।
ਹਾਂਜੀ ਹਾਂਜੀ,
ਠੀਕ ਆ। ਤੇ ਬਾਈ ਦਿਨ ਕਿੰਨੇ ਲੈ ਜੂ ਇਹ?
ਇਹ ਹਫ਼ਤਾ ਕੁ ਲਊਗੀ ਬਈ।
ਹਫਤੇ ਦੀ ਕੱਚੀ ਆ ਹਜੇ।
ਹਾਂਜੀ ਹਾਂਜੀ,
ਠੀਕ ਆ। ਲਓ ਵੀ ਝੋਟੀ ਤੁਹਾਨੂੰ ਨਿਗਾਹ ਮਰਾਉਣੇ ਆ। ਸੋਹਣੀ ਝੋਟੀ ਆ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਖ ਸਕਦੇ ਆ। ਸਿੰਗ ਕੁਆਲਿਟੀ ਦੋਸਤੋ ਦੇਖੋਗੇ ਨਾ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਸੋਹਣਾ। ਤੇ ਵੇਲ ਵੂਲ ਦੀ ਗੱਲ ਕਰ ਲਈਏ, ਕੱਦ ਕਾਠ ਦੀ ਗੱਲ ਕਰ ਲਈਏ, ਸੋਹਣਾ ਕੱਦ ਕਾਠ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਜੱਜਮੈਂਟ ਤੁਹਾਨੂੰ ਥਣਾਂ ਦੀ, ਗੈਪ ਸਾਈਜ਼ ਦੀ ਕਰਵਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ, ਵੇਖ ਸਕਦੇ ਆ। ਸਾਈਜ਼ ਵੀ ਸੋਹਣਾ ਤੇ ਗੈਪ ਵੀ ਸੋਹਣਾ ਦੋਸਤੋ। ਬਾਕੀ ਇੱਕ ਹਫ਼ਤੇ ਦੀ ਕੱਚੀ ਆ। ਜੱਜਮੈਂਟ ਤੁਹਾਨੂੰ ਦੋਵੇਂ ਪਾਸਿਆਂ ਤੋਂ ਕਰਵਾ ਦਿੰਨੇ ਆ, ਦੇਖ ਸਕਦੇ ਆ। ਬਹੁਤ ਸੋਹਣਾ ਖੁੱਲਾ ਹਵਾਨਾ ਤਿਆਰ ਕਰਦੀ ਹੁੰਦੀ ਹੈ। ਹਫ਼ਤੇ ਕੁ ਦੇ ਲਗਭਗ ਇਹ ਕੱਚੀ ਆ, ਦੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਜੇ ਗੱਲ ਕਰ ਲਈਏ ਨਾ, ਚਾਰੇ ਥਣ ਹੈਗੇ ਆ। ਬਾਕੀ ਸੰਭਾਈ ਸੰਭੂਈ ਬਾਈ ਦੀ ਚੰਗੀ ਆ, ਸੋਹਣੀ ਰਾਜੀ ਪਲੀ ਆ। ਤੋਰ ਕੇ ਤੁਹਾਨੂੰ ਵਿਖਾਵੇਂ ਆ, ਦੇਖ ਸਕਦੇ ਆ। ਬਿਲਕੁਲ ਪੱਧਰ ਪਿੱਠ ਪੁੜੇ ਦੇ ਵਿੱਚ ਆ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਲੈ ਵੀ ਇੱਕ ਵਾਰੀ ਗੇੜਾ ਕਢਾਈ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਿਹੜੀ ਹੋ ਜਾਣੀ ਆ।
ਸੋਹਣੀ ਝੋਟੀ ਤਿਆਰ ਹੁੰਦੀ ਆਉਂਦੀ ਆ। ਅਨੁਮਾਨ ਆ ਵੀ ਜੇ ਹਫਤਾ ਇਕਲ ਜਾਂਦੀ ਆ ਤਾਂ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਬਾਕੀ ਦੋਸਤੋ ਕੋਈ ਛੋਟੀ ਨਹੀਂ, ਸੋਹਣੀ ਆ ਦੋਸਤੋ, ਚਮਕ ਦਮਕ ਬਹੁਤ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦਾ ਕੰਮ ਆ ਦੋਸਤੋ, ਤੇ ਘਰ ਦੀ ਝੋਟੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਦੇਖ ਸਕਦੇ ਬੰਨ ਲਾ ਬਈ। ਬਾਕੀ ਰੇਟ ਬਾਈ ਤੋਂ ਆਪਾਂ ਪੁੱਛ ਲੈਨੇ ਆ। ਸਰਕਾਰੀ ਸੀਮਨ ਤੋਂ ਗੱਭਣ, ਪਹਿਲੇ ਸੂਏ ਬਾਈਆਂ ਦਾ ਪੰਦਰਾਂ ਸੋਲਾਂ ਲੀਟਰ ਦੇ ਲਗਭਗ ਇਹਨੇ ਦੁੱਧ ਪਾਇਆ। ਐਤਕੀ ਬਾਈਆਂ ਦਾ ਅਠਾਰਾਂ ਉੱਨੀ ਦੇ ਲਗਭਗ, ਵੀਹ ਦੇ ਲਗਭਗ ਇਹਨੇ ਦੁੱਧ ਪਾ ਦੇਣਾ, ਕਿਉਂਕਿ ਬਰੀਡ ਪੱਖ ਤੋਂ ਵੇਖੀਏ ਝੋਟੀ ਚੰਗੀ ਆ ਤੇ ਸੰਭੀ ਵੀ ਸੋਹਣੀ ਆ। ਦੇਖ ਸਕਦੇ ਬਿਲਕੁਲ ਸਾਫ ਸੁਥਰੀ ਆ। ਹਾਂਜੀ ਬਾਈ ਜੀ, ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਫੋਨ ਤੇ ਹੋ ਕਰ ਲਾਂਗੇ।
ਰੇਟ ਫੋਨ ਤੇ ਕਰਨਾ ਹੈ, ਠੀਕ ਆ। ਲਓ ਵੀ ਰੇਟ ਇਹਦਾ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਵੇ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਤੇ ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।